ਇਕ ਓੰਕਾਰ ਸਤਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰਪ੍ਰਸਾਦ ਸ਼ਲੋਕ ਸਹਿ ਸ੍ਰਿਤੀ ਮਹੱਲਾ ਪਹਿਲਾ ਪੜ ਪੁਸਤਕ ਸੰਧਿਆ ਬਾਦੰ ਸਿਲ ਪੂਜਸ ਬਗਲ ਸਮਾਧੰ ਮੁਖ ਝੂਠ ਬੇਪੂਖਨਸਾਰੰ ਤ੍ਰੈਪਾਲ ਤਿਹਾਲ ਵਿਚਾਰੰ ਗਲਮਾਲਾ ਤਿਲਕ ਲਾਟੰ ਦੋਇ ਧੋਤੀ ਬਸਤਰ ਕਪਾਟੰ ਜੋ ਜਾਨਸ ਬ੍ਰਹਮੰ ਕਰਮੰ ਸਭ ਫੋਕਟ ਨਿਸ਼ਚੈ ਕਰਮੰ ਕਹੋ ਨਾਨਕ ਨਿਚਉ ਧਿਆਵੈ ਬਿਨ ਸਤਗੁਰ ਬਾਟ ਨਾ ਪਾਵੇ ਨਿਹਪਲੰ ਤਸੈ ਜਨਮਸੈ ਜਾਵਦ ਬ੍ਰਹਮ ਨਾ ਬਿੰਦਤੇ ਸਾਗਰੰ ਸੰਸਾਰਸੈ ਗੁਰ ਪ੍ਰਸਾਦੀ ਤਰਹਿ ਕੀ ਕਰਨ ਕਾਰਨ ਸਮਰੱਥ ਹੈ ਕਹੋ ਨਾਨਕ ਵਿਚਾਰ ਕਰਨ ਕਰਤੇ ਵਸ ਹੈ ਜਿਨ ਕਲ ਰਖੀ ਧਾਰ ਜੋਗ ਸ਼ਬਦੰ ਗਿਆਨ ਸ਼ਬਦੰ ਵੇਦ ਸ਼ਬਦੰ ਤਾਂ ਬ੍ਰਾਹਮਣ ਹੈ ਖੱਤਰੀ ਸ਼ਬਦੰ ਸੂਰ ਸ਼ਬਦੰ ਸੂਦਰ ਸ਼ਬਦੰ ਪਰਾਕ੍ਰਿਤ ਹੈ ਸਰਬ ਸ਼ਬਦੰ ਤਾਂ ਏਕ ਸ਼ਬਦੰ ਜੇ ਕੋ ਜਾਨਸ ਭੇਵ ਨਾਨਕ ਤਾਂ ਕੋ ਦਾਸ ਹੈ ਸੋਈ ਨਿਰੰજન ਦੇਉ ਏਕ ਕ੍ਰਿਸ਼ਨੰ ਤਾਂ ਸਰਬ ਦੇਵਾ ਦੇਵ ਦੇਵਾ ਤਾਂ ਆਤਮਾ ਆਤਮੰ ਸ੍ਰੀ ਬਾਸਵ ਦੇਵ ਸਿਐ ਜੇ ਕੋਈ ਜਾਨਸ ਭੇਵ ਨਾਨਕ ਤਾਂ ਕੋ ਦਾਸ ਹੈ ਸੋਹੀ ਨਿਰੰਜਨ ਦੇਵ ਸ਼ਲੋਕ ਸਹਿਸਕ੍ਰਿਤੀ ਮਹੱਲਾ ਪੰਝਵਾਂ ਏਕੋ ਓੰਕਾਰ ਸਤਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰਪ੍ਰਸਾਦ ਕਤੰਚ ਮਾਤਾ ਕਤੰਚ ਪਿਤਾ ਕਤੰਚ ਬਨਤਾ ਬਨੋਦ ਸੁਤਹਿ ਕਤੰਚ ਭਰਾਤ ਮੀਤ ਹਿਤ ਬੰਦਵ ਕਤੰਚ ਮੋਹ ਕਟੰਬਯਤੇ ਕਤੰਚ ਚੱਪਲ ਮੋਹਨੀ ਰੂਪੰ ਦੇਖਨ ਤੇ ਤਿਆਗੰ ਕਰੋਤ ਰਹੰਤ ਸੰਗ ਭਗਵਾਨ ਸਿਮਰਨ ਨਾਨਕ ਲਬਦਿ ਹੰ ਅਚੁੱਤ ਤਨਹਿ ਤੇਰ ਗੰਤ ਮਾਤ ਪਿਤਾ ਸਨੇਹ ਧ੍ਰਿਗ ਸਨੇਹੰ ਪ੍ਰਾਤ ਬਾਂਧ ਵਹਿ ਧ੍ਰਿਗ ਸਨੇਹੰ ਬੰਤਾ ਬਿਲਾਸ ਸੁਤਹਿ ਧ੍ਰਿਗ ਸਨੇਹੰ ਗਿਰ ਹਾਰਥ ਕਹਿ ਸਾਦ ਸੰਗ ਸੁਨੇਹ ਸਤਿਅੰ ਸੁਖਿੰ ਬਸੰਤ ਨਾਨਕਹਿ ਮਿਥੇ ਅੰਤ ਦੇਹੰ ਖਿਨੰਤ ਬਲਨੰ ਵਰਧੰਤ ਜਰੁਵਾ ਹਿਤੇ ਅੰਤ ਮਾਇਆ ਅਤਿ ਅੰਤ ਆਸਾ ਅਥਿਤਿਐ ਭਵਨੰ ਗਨੰਤ ਸੁਵਾਸਾ ਪਹਿ ਆਨ ਧਰਮੰ ਪਤੰਤ ਮੋਹ ਕੂਪਦਰ ਲਭਿਐ ਦੇਹੰ ਤਤ ਆਸਰਿਯੰ ਨਾਨਕ गोबिंद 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 गोपाल कृपा काच कोटं अरचंत तोय लेप नंग रक्त चरमन है नमंग ता द्वारं पीत रहत बाए रूपंग अष्ठंभन है गोविंद नामंग नह सिमरंत अज्ञानी जानंत अस्त्रिं दुर्लभ दे उधरंत साध शरण नानक ਹਰ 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 ਹਰਿ ਜਪੰਤ ਸੁਭੰਤ ਤਵੰ ਅਚੁੱਤ ਗੁਣਗਿਆੰ ਪੂਰਨੰ ਬਹੁ ਲੋ ਕਿਰਪਾਲਾ ਗੰਭੀਰੰ ਊਚੈ ਸਰਬਗ ਅਪਾਰਾ ਪ੍ਰਿਤਿਆ ਪ੍ਰਯੰਗ ਬਿਸਰਾਮ ਚਰਨੰ ਅਨਾਥ ਨਾਥੇ ਨਾਨਕ ਸਰਨੰ ਮਿਰਗੀ ਪੇਖੰਤ ਬਦਕ ਪ੍ਰਿਹਾਰੇਣ ਲਖਿਆ ਆਵਦਹਿ ਅਹੋ ਜਸ ਤੇ ਆਰਖੀਣ ਗੋਪਾਲ ਹੈ ਨਾਨਕ ਰੋਮ ਨਾ ਛੇਦ ਅਤੀ ਬਹੁ ਯਤਨ ਕਰਤਾ ਬਲਵੰਤ ਕਾਰੀ ਸੇਵੰਤ ਸੂਰਾ ਚਤਰ ਦਿਸਹਿ ਵਿਕਮ ਥਾਨ ਬਸੰਤ ਊਚਹਿ ਨਹਿ ਸਿਮਰੰਤ ਮਰਨੰ ਕਦਾਂ ਚਹਿ ਹੋਵੰਤ ਆਗੇ ਆਪਗੁਵਾਨ ਪੁਰਖ ਹੈ ਨਾਨਕ ਕੀਤੀ ਸਾਸ ਅਕਰਖਤੇ ਸ਼ਬਦੰ ਰਤੰ ਹਿਤੰ ਮਯਾ कीर्तन कलि कर्म कृत्वै मिटन्त तत्र आगत परम मोहं भगवान रमणं सर्वत्र थानाय दृष्टत्वं अमोग दर्शनं वसन्त साध रसना हर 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 हरी नानक प्रियंग जाप जपना कटंत रूपं कटंत दीपं कटंत रव सस्यर नखयतर गगनं ਕਟੰਤ ਬਸਦਾ ਗਿਰ ਤਰ세 ਖੰਡੰ ਕਟੰਤ ਲਲਨਾ ਸੁਤ ਪ੍ਰਾਤ ਹੀ ਤੰ ਕਟੰਤ ਕਨਕ ਮਾਨਕ ਮਾਇਆ ਸਵੈ ਰੂਪੰ ਨਹਿ ਕਟੰਤ ਕੇਵਲ ਗੋਪਾਲ ਅਚੁੱਤ ਹਸਤ੍ਰਿੰਗ ਨਾਨਕ ਸਾਧ ਜਨ ਨਹਿ ਬਿਲੰਬ ਧਰਮੰ ਬਿਲੰਬ ਪਾਪੰ ਦਿਰਡੰਤ ਨਾਮੰ ਤਜੰਤ ਲੋਭੰ ਸਰਨ ਸੰਤੰ ਕਿਲ ਵਿਖਨਾਸੰ ਪ੍ਰਾਪਤੰ ਧਰਮ ਲਖਿਐਣ ਨਾਨਕ ਜੇ ਸੋ ਪਰਸੰਨ ਮਾਧਵਹਿ ਮਿਰਤ ਮੋਹੰ ਅਲਪ ਬੁੱਧਿਹੰ ਅਰਚੰਤ ਬਨਤਾ ਬਨੋਦ ਸਾਹੰ ਜੋਵਨ ਬਹਿ ਕ੍ਰਮ ਕਨਕ ਕੁੰਡਲੈ ਵਿਚਿੱਤਰ ਮੰਦਰ ਸੋ ਭੰਤ ਬਸਤਰਾ ਇਤਿ ਅੰਤ ਮਾਇਆ ਵਿਆਪਤੰ ਹੇ ਅਚੁੱਤ ਸਰਨ ਸੰਤ ਨਾਨਕ ਭੋ ਭਗਵਾਨੇ ਨਮਹਿ ਜਨਮੰ ਤਾ ਮਰਨੰ ਹਰਖੰਗ ਤਾ ਸੋਗੰ ਭੋਗੰ ਤਾਰੋਗੰ ਊਚੰ ਤਾ ਨੀਚੰ ਨਾਨਾ ਸੋ ਮੂਚੰ ਰਾਜੰ ਤਾ ਮਾਨੰ ਅਬਮਾਨੰ ਤਾ ਹੀਨੰ ਪਰਵਿੱਤ ਮਾਰਗੰ ਵਰਤੰਤ ਬਨਾਸਨੰ ਗੋਬਿੰਦ ਭਜਨ ਸਾਧ ਸੰਗੇਨ ਅਸਤ੍ਰੰ ਨਾਨਕ ਭਗਵੰਤ ਪਜਨਾਸਨੰ ਕਿਰਪੰਤ ਹਰੀੰ ਮਤ ਤਤ ਗਿਆਨੰ ਬਖੀ ਸਿੱਧੇ ਹੈ ਬੁਧਾ ਕੁਸਲ ਥਾਨੰ ਵਸਯੰਤ ਰਿਖਯੰ ਤਿਆਗਮਾਨੰ ਸੀਤਲੰਤ ਰਿਧਯੰ ਦ੍ਰਿੜ ਸੰਤ ਗਿਆਨੰ ਰਹਾੰਤ ਜਨਮੰ ਹਰ ਦਰਸ ਲੀਣਾ ਬਾਜੰਤ ਨਾਨਕ ਸ਼ਬਦ ਬੀਨਾ ਕਹੰਤ ਬੇਦਾ ਗੁਣੰਤ ਗੁਨੀਆ ਸੁਨੰਤ ਬਾਲਾ ਬਹੁ ਵਿਦ ਪ੍ਰਕਾਰਾ ਦ੍ਰਿੜੰਤ ਸੋ ਵਿਦਿਆ ਹਰ ਹਰ ਕਿਰਪਾਲਾ ਨਾਮਦਾਨ ਜਾ ਚੰਤਨਾਨਕ ਦੈਨਹਾਰ ਗੁਰਗੋਪਾਲਾ ਨਹਿ ਚਿੰਤਾ ਮਾਤ ਪਿਤ ਭਰਾਤਹਿ ਨਹਿ ਚਿੰਤਾ ਕਸ਼ ਲੋਕ ਕਹਿ ਨਹਿ ਚਿੰਤਾ ਬਨਤਾ ਸੁਤ ਮੀਤਹਿ ਪਰਵਿਰਤ ਮਾਇਆ ਸੰਬੰਧਨਹਿ ਦਿਆਲ ਏਕ ਪਗਵਾਨ ਪੁਰਖ ਹੈ ਨਾਨਕ ਸਰਬਜੀ ਪ੍ਰਤਪਾਲ ਕਹਿ ਅਨਿੱਤਿਐ ਵਿਤੰ ਅਨਿੱਤਿਐ ਚਿਤੰ ਅਨਿੱਤਿਐ ਆਸਾ ਬਹੁ ਵਿਦ ਪ੍ਰਕਾਰੰ ਅਨਿੱਤਿਐ ਹੇਤੰ ਅਹੰ ਬੰਧੰ ਪਰਮ ਮਾਇਆ ਮਲਨੰ ਬੇਕਾਰੰ ਫਿਰੰਤ ਜੋਨ ਅਨੇਕ ਜਠ ਰਾਗਨ ਨਹਿ ਸਿਮਰੰਤ ਮਲੀਨ ਬੁੱਧਿਹੰ ਹੇ ਗੋਬਿੰਦ ਕਰਤ ਮਾਇਆ ਨਾਨਕ ਪਤਤ ਉਦਾਰਨ ਸਾਧ ਸੰਗ ਮਹਿ ਗਿਰੰਤ ਗਿਰ ਪਤਤ ਪਤਾਲੰ ਜਲੰਤ ਦੇ ਦੀਪਿਆ ਬੈ ਸੁਆੰਤ ਰਹਿ ਬਹੰਤ ਅਗਾਹਾ ਤੋਯੰ ਤਰੰਗੰ ਦੁਖੰਤ ਗ੍ਰਹਿ ਚਿੰਤਾ ਜਨਮੰ ਤਾਂ ਮਰਨਹਿ ਅਨਕ ਸਾਧਨ ਨਾ ਸਿਧਿਅਤੇ ਨਾਨਕ ਅਸਥੰਭੰ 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 ਸ਼ਬਦ ਸਾਧ ਸਵਜਨਹਿ ਕੋਰ ਦੁਖਿਯੰ ਅਨਕ ਹਤਿਯੰ ਜਨਮੰਦਾਰਿਦਰੰ ਮਹਾ ਵਿਖਿਆਦੰ ਮਿਟੰਤ ਸਗਲ ਸਿਮਰੰਤ ਹਰਨਾਮ ਨਾਨਕ ਜੈਸੀ ਪਾਵਕ ਕਾਸ਼ਟ ਪਸਮੰ ਕਰੋਤ ਅੰਧਕਾਰ ਸਿਮਰਤ ਪ੍ਰਕਾਸ਼ੰ ਗੁਣਰਮੰਤ ਅਗਖੰਡਨਹਿ ਰਿਧ ਬਸੰਤ ਭੈ ਭੀਤ ਦੂਤਹਿ ਕਰਮਕਰਤ ਮਹਾਨਿਰਮਲਹਿ ਜਨਮ ਮਰਨ ਰਹੰਤ ਸਰੂਤਾ ਸੁਖ ਸਮੂ ਅਮੋਗ ਦਰਸਨਹਿ ਸਰਨ ਜੋਗੰ ਸੰਤ ਪ੍ਰਿਆ ਨਾਨਕ ਸੋ ਭਗਵਾਨ ਕੀ ਮੰਕਰੋਤਿ ਪਾਸ਼ੰਕਰੋਤ ਅਗਰਨੀ ਮਹਿ ਨਿਰਾਸ ਸੰਗ ਆਸ ਪੂਰਨਹਿ ਨਿਰਤਨ ਭਯੰਗ ਤਨਵੰਤਹਿ ਰੋਗਿ ਅੰਗ ਰੋਗ ਖੰਡਨਹਿ ਭਗਤਿਅੰ ਭਗਤ ਦਾਨੰ RAM ਨਾਮ ਗੁਣ ਕੀਰਤਨਹਿ ਪਾਰ ਬ੍ਰਹਮਪੁਰਖ ਦਾਤਾਰਹਿ ਨਾਨਕ ਗੁਰ ਸੇਵਾ ਕੰਗ ਨਾ ਲੱਭੇਤੀ ਅਧਰੰ ਧਰੰ ਧਾਰਨ ਹੈ ਨਿਰਧਨੰ ਧਨ ਨਾਮ ਨਰ ਹਰਹਿ ਅਨਾਥ 나ਥ ਗੋਬਿੰਦ ਹੈ ਬਲਹੀਣ ਬਲਕੀਸ ਵਹ ਸਰਬ ਭੂਤ ਦਇਾਲ ਅਚੁੱਤ ਦੀਨ ਬਾਂਦਵ ਦਾ ਮੋਦ ਰਹਿ ਸਰਬੱਗਿਆ ਪੂਰਨ ਪੁਰਖ ਭਗਵਾਨ ਹੈ ਭਗਤ ਵੱਚਲ ਕਰਨਾ ਮਇ ਘਟ ਘਟ ਬਸੰਤ ਬਾਸ ਦੇਵਹਿ ਪਾਰ ਬ੍ਰਹਮ ਪਰਮੇਸ਼ਵਰਹਿ ਜਾ ਚੰਤ ਨਾਨਕ ਕਿਰਪਾਲ ਪ੍ਰਸਾਦੰ ਨਹਿ ਬਿਸਰੰਤ ਨਹਿ ਬਿਸਰੰਤ ਨਰਾਇਣਹਿ